ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਦੇ ਸੋਚਿਆ ਕਿ ਸਾਡੀ ਅਸਲ ਕਿਸਮਤ ਕਿੱਥੇ ਘੜੀ ਜਾਂਦੀ ਹੈ? ਸਾਡੇ ਬਾਹਰਲੇ ਕਰਮਾਂ 'ਚ ਜਾਂ ਸਾਡੇ ਮਨ ਦੇ ਅੰਦਰ? ਆਓ ਅੱਜ Sant Maskeen Ji ਦੀ ਇਸੇ ਅਨਮੋਲ ਸਿੱਖਿਆ ਨੂੰ ਸਮਝੀਏ।
ਮਸਕੀਨ ਜੀ ਦਾ ਬਚਨ ਹੈ ਕਿ ਸਾਡੇ ਅਸਲੀ ਸੰਸਕਾਰ, ਸਾਡੀ ਕਿਸਮਤ ਦੀ ਜੜ, ਸਾਡੇ ਕੀਤੇ ਹੋਏ ਕੰਮਾਂ ਤੋਂ ਵੀ ਜ਼ਿਆਦਾ ਸਾਡੇ ਸੋਚੇ ਹੋਏ ਵਿਚਾਰਾਂ ਨਾਲ ਬਣਦੀ ਹੈ।
ਆਮ ਤੌਰ ਤੇ ਜਦੋਂ ਵੀ ਕਰਮ ਦੀ ਗੱਲ ਹੁੰਦੀ ਹੈ ਤਾਂ ਸਾਡਾ ਧਿਆਨ ਸਿੱਧਾ ਸਾਡੇ ਕੰਮਾਂ ਤੇ ਜਾਂਦਾ ਹੈ, ਉਹ ਚੀਜ਼ਾਂ ਜੋ ਦੁਨੀਆ ਦੇਖਦੀ ਹੈ। ਦੇਖੋ, ਦੁਨੀਆ, ਸਮਾਜ, ਕਾਨੂੰਨ, ਇਹ ਸਭ ਸਾਡੇ ਬਾਹਰਲੇ ਕੰਮਾਂ ਨੂੰ ਹੀ ਦੇਖਦੇ ਨੇ। ਜੋ ਕੀਤਾ ਉਹਨੂੰ ਹੀ ਫੜ ਸਕਦੇ ਨੇ, ਉਸੇ ਦੀ ਸਜ਼ਾ ਜਾਂ ਜਜ਼ਾ ਹੁੰਦੀ ਹੈ। ਇਹ ਤਾਂ ਕਰਮ ਦਾ ਸਿਰਫ ਬਾਹਰੀ ਛਿਲਕਾ ਹੈ।
ਪਰ Sant Maskeen Ji ਸਾਨੂੰ ਇੱਕ ਬਹੁਤ ਡੂੰਘੀ ਗੱਲ ਵੱਲ ਲੈ ਕੇ ਜਾਂਦੇ ਨੇ, ਇੱਕ ਅਜਿਹੇ ਕਰਮ ਵੱਲ ਜਿਹੜਾ ਦਿਸਦਾ ਨਹੀਂ ਪਰ ਸਭ ਤੋਂ ਜ਼ਿਆਦਾ ਸ਼ਕਤੀਸ਼ਾਲੀ ਹੈ।
ਇਸ ਨੂੰ ਕਹਿੰਦੇ ਨੇ ਮਾਨਸਿਕ ਕਰਮ, ਯਾਨੀ ਸਾਡੇ ਵਿਚਾਰ, ਸਾਡੀ ਨੀਅਤ, ਸਾਡਾ ਚਿੰਤਨ, ਇਹੀ ਸਾਡੇ ਅਸਲ ਸੰਸਕਾਰਾਂ ਨੂੰ ਘੜਦੇ ਨੇ, ਸਾਡੀਆਂ ਆਦਤਾਂ ਤੇ ਸਾਡੀ ਕਿਸਮਤ ਨੂੰ ਬਣਾਉਂਦੇ ਨੇ।
ਤੇ ਇਹ ਕੰਮ ਪਤਾ ਹੈ ਹਰ ਪਲ ਹੋ ਰਿਹਾ ਹੈ। ਸਾਡੀ ਹਰ ਇੱਕ ਸੋਚ ਸਾਡੀ ਕਿਸਮਤ ਤੇ ਇੱਕ ਲਕੀਰ ਖਿੱਚ ਰਹੀ ਹੈ, ਭਾਵੇਂ ਅਸੀਂ ਉਸ ਤੇ ਅਮਲ ਕਰੀਏ ਜਾਂ ਨਾ।
ਤਾਂ ਫਿਰ ਇੱਥੇ ਦੋ ਨਜ਼ਰੀਏ ਬਣ ਜਾਂਦੇ ਨੇ, ਇੱਕ ਦੁਨੀਆ ਦਾ ਤੇ ਦੂਜਾ ਪ੍ਰਮਾਤਮਾ ਦਾ।
ਦੁਨੀਆ ਕੀ ਦੇਖਦੀ ਹੈ? ਸਿਰਫ ਸਾਡੇ ਬਾਹਰਲੇ ਕੰਮ। ਪਰ ਪਰਮਾਤਮਾ, ਉਹ ਤਾਂ ਸਿੱਧਾ ਸਾਡੇ ਮਨ ਦੇ ਅੰਦਰ, ਸਾਡੀ ਨੀਅਤ ਤੱਕ ਦੇਖਦੇ ਨੇ। ਸਮਾਜ ਤਾਂ ਸਿਰਫ ਫਲ ਦੇਖਦਾ ਹੈ, ਪਰ ਪਰਮਾਤਮਾ ਉਸ ਕਰਮ ਦੀ ਜੜ ਨੂੰ ਜਾਣਦੇ ਨੇ।
ਇਸੇ ਲਈ ਕਿਹਾ ਗਿਆ ਹੈ ਕਿ ਜੋ ਦੁਨੀਆ ਦੀ ਨਜ਼ਰ 'ਚ ਚੰਗਾ ਲੱਗਦਾ ਹੈ, ਹੋ ਸਕਦਾ ਹੈ ਉਹ ਰੱਬ ਦੀ ਦਰਗਾਹ ਵਿੱਚ ਓਨਾ ਚੰਗਾ ਨਾ ਹੋਵੇ।
ਇਸ ਗੱਲ ਨੂੰ ਸਮਝਣ ਲਈ ਮਸਕੀਨ ਜੀ ਇੱਕ ਕਮਾਲ ਦੀ ਮਿਸਾਲ ਦਿੰਦੇ ਨੇ।
ਉਹ ਕਹਿੰਦੇ ਨੇ, ਚੋਰ ਪੂਰਾ ਸਾਵਧਾਨ। ਜਦੋਂ ਕੋਈ ਚੋਰੀ ਕਰਦਾ ਹੈ ਤਾਂ ਧਿਆਨ ਦਿਓ, ਉਸ ਦਾ ਮਨ ਪੂਰੀ ਤਰ੍ਹਾਂ ਇੱਕਚਿੱਤ ਹੁੰਦਾ ਹੈ, ਪੂਰਾ ਫੋਕਸ ਹੁੰਦਾ ਹੈ। ਪਹਿਲਾਂ ਨੀਅਤ ਬਣਦੀ ਹੈ, ਫਿਰ ਪੂਰਾ ਧਿਆਨ ਲੱਗਦਾ ਹੈ। ਭਾਵੇਂ ਕੰਮ ਗਲਤ ਹੈ, ਪਰ ਉਹ ਪੂਰੀ ਮਾਨਸਿਕ ਤਾਕਤ ਨਾਲ ਕੀਤਾ ਜਾਂਦਾ ਹੈ। ਇਹੀ ਇਕਾਗਰਤਾ ਬੇਈਮਾਨੀ ਦਾ ਇੱਕ ਪੱਕਾ ਸੰਸਕਾਰ ਬਣਾ ਦਿੰਦੀ ਹੈ।
ਤੇ ਦੂਜੇ ਪਾਸੇ ਜੇ ਕੋਈ ਕੰਮ ਬਿਨਾਂ ਮਨ ਲਾਏ, ਬਿਨਾਂ ਨੀਅਤ ਤੋਂ ਕੀਤਾ ਜਾਵੇ, ਤਾਂ ਉਸ ਦਾ ਸੰਸਕਾਰ ਬਹੁਤ ਕਮਜ਼ੋਰ ਬਣਦਾ ਹੈ।
ਤਾਂ ਫਿਰ ਸਵਾਲ ਉੱਠਦਾ ਹੈ ਕਿ ਸਾਡੇ ਕਰਮਾਂ ਦਾ ਅਸਲ ਜੱਜ ਹੈ ਕੌਣ?
ਜੇ ਦੁਨੀਆ ਸਾਡੇ ਵਿਚਾਰਾਂ ਨੂੰ ਦੇਖ ਹੀ ਨਹੀਂ ਸਕਦੀ ਤਾਂ ਫਿਰ ਗਵਾਹ ਕੌਣ ਹੈ? ਗਵਾਹ ਕੇਵਲ ਉਹ ਇੱਕ ਪਰਮਾਤਮਾ ਹੈ। ਇਸ ਦਾ ਮਤਲਬ ਸਾਡੀ ਕਿਸਮਤ ਲੋਕਾਂ ਦੀਆਂ ਨਜ਼ਰਾਂ ਨਾਲ ਨਹੀਂ, ਬਲਕਿ ਉਸ ਨੀਅਤ ਨਾਲ ਬਣ ਰਹੀ ਹੈ ਜਿਸ ਨੂੰ ਸਿਰਫ ਤੇ ਸਿਰਫ ਉਹ ਅਕਾਲ ਪੁਰਖ ਜਾਣਦਾ ਹੈ।
ਤਾਂ ਆਖਿਰ ਵਿੱਚ ਆਪਣੇ ਆਪ ਨੂੰ ਪੁੱਛਣ ਵਾਲਾ ਸਵਾਲ ਇਹ ਹੈ ਕਿ ਅਸੀਂ ਆਪਣੇ ਮਨ ਦੇ ਅੰਦਰ ਹਰ ਪਲ ਕਿਹੋ ਜਿਹੀ ਦੁਨੀਆ ਸਿਰਜ ਰਹੇ ਹਾਂ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।